ਨਾਲ ਮਰ ਜਾਵਾਂ, ਤੇਰੇ ਨਾਲ ਮਰ ਜਾਵਾਂ।
ਨਾਜਾਇਜ਼ ਸਬੰਧਾਂ ਵਾਲਾ ਕਾਤਲ ਜੋੜਾ ਗ੍ਰਿਫਤਾਰ।
ਪਰ ਜਦੋਂ ਡੈਡੀ ਆਏ ਨੇ, ਮੈਂ ਡੈਡੀ ਵੱਲ ਵੇਖਣ ਡਿਆ, ਉਹਨੇ ਪਿੱਛੋਂ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ। ਡੈਡੀ ਜਦੋਂ ਆ ਕੇ, ਡੈਡੀ ਨੇ ਉਂਗਲ ਕੇ ਬਾਹਾਂ ਕੀਤੀਆਂ, ਇੱਕੋ ਮਾਰਿਆ ਉਹਨੇ ਬੈਸਬਾਲ, ਮੁੜ ਕੇ ਡੈਡੀ ਡਿੱਗ ਪਏ, ਮੁੜ ਕੇ ਉੱਠੇ ਹੀ ਨਹੀਂ। ਲੜਕਾ ਜਿਹੜਾ ਹੋਣਾ, ਉਹ ਲੜਕੀ ਹੈਗੀ ਕੋਈ ਸਤਾਈ ਅਠਾਈ ਸਾਲ ਦੀ ਤੇ ਲੜਕਾ ਕੋਈ ਬੱਤੀ ਤੇਤੀ ਸਾਲ ਦਾ।
ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ।
ਗਲਤ ਕੰਮ ਕਰਨ ਤੋਂ ਰੋਕਣ ਤੇ ਕਰ ਦਿੱਤਾ ਸੀ ਮਰਡਰ।
ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ।
ਕਤਲ ਕਰਨ ਤੋਂ ਬਾਅਦ ਹੋ ਗਏ ਸੀ ਫਰਾਰ। ਜੀ ਹਾਂ, ਨਾਜਾਇਜ਼ ਸਬੰਧਾਂ ਵਾਲੇ ਜੋੜੇ ਨੇ ਇਸ ਕਰਕੇ ਇਸ ਬੰਦੇ ਦਾ ਕਤਲ ਕਰ ਦਿੱਤਾ ਸੀ ਕਿਉਂਕਿ ਮ੍ਰਿਤਕ ਇਹ ਸ਼ਖਸ ਨੇ ਇਹਨਾਂ ਨੂੰ ਗੱਡੀ 'ਚ ਬੈਠ ਕੇ ਗਲਤ ਹਰਕਤਾਂ ਕਰਨ ਤੋਂ ਰੋਕਿਆ ਸੀ। ਇਸੇ ਗੱਲ ਤੋਂ ਤੈਸ਼ 'ਚ ਆਏ ਇਸ ਜੋੜੇ ਨੇ ਪੀੜਤ ਇਸ ਨੌਜਵਾਨ ਦੇ ਪਿਓ ਤੇ ਧਾਵਾ ਬੋਲ ਦਿੱਤਾ ਸੀ। ਦੋਵੇਂ ਪਿਓ ਪੁੱਤ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਕੁੱਟਮਾਰ ਦੌਰਾਨ ਪੀੜਤ ਨੌਜਵਾਨ ਦੀ ਪਿਤਾ ਦੀ ਮੌਤ ਹੋ ਗਈ ਸੀ, ਜੋ ਕਿ ਸਰਕਾਰੀ ਮੁਲਾਜ਼ਮ ਦੱਸਿਆ ਜਾ ਰਿਹਾ ਹੈ। ਹੁਣ ਇਸ ਮਾਮਲੇ 'ਚ ਗੁਰਦਾਸਪੁਰ ਪੁਲਿਸ ਨੇ ਕਾਤਲ ਨਾਜਾਇਜ਼ ਸਬੰਧਾਂ ਵਾਲੇ ਇਸ ਜੋੜੇ ਨੂੰ ਗ੍ਰਿਫਤਾਰ ਕਰ ਲਿਆ ਤੇ ਸਲਾਖਾਂ ਪਿੱਛੇ ਭੇਜ ਦਿੱਤਾ ਹੈ।
ਸਤਾਈ ਇੱਕ ਦੀ ਗੱਲ ਹੈ, ਇੱਥੇ ਆਪਣੇ ਕਾਹਨੂੰਵਾਨ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ, ਉੱਥੇ ਰਾਤ ਕਰੀਬ ਸਾਢੇ ਕੁ ਛੇ ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜੀ ਸੀ। ਉਹਦੇ ਵਿੱਚ ਇੱਕ ਜੈਂਟਸ ਤੇ ਇੱਕ ਲੇਡੀ ਸੀ। ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ, ਈ ਰਿਕਸ਼ਾ ਚਾਲਕ ਸੀ। ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ। ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਖੜੇ ਹੋਣ ਦਾ ਕਾਰਨ ਕੀ ਹੈ, ਕਿੱਧਰ ਆਏ ਹੋ, ਤੇ ਇਨ ਬਿਟਵੀਨ ਕਿ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ। ਉਹਦੇ ਵਿੱਚ ਜਿਹੜਾ ਉੱਥੇ ਜਿਹੜਾ ਵਿੱਚ ਜੈਂਟਸ ਬੰਦਾ ਸੀ, ਉਹਨੇ ਬੇਸਬਾਲ ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ ਤੇ ਸੱਟ ਲਗਾ ਦਿੱਤੀ। ਉਸ ਤੋਂ ਕਰੀਬ ਡੇਢ ਸੌ ਸੌ ਡੇਢ ਸੌ ਮੀਟਰ ਉਹਨਾਂ ਦਾ ਘਰ ਹੀ ਸੀ। ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉੱਥੇ ਰਾਜਕੁਮਾਰ ਸੀ, ਰਾਜਕੁਮਾਰ ਦਾ ਨਾਂ ਸੀ ਉਹਨਾਂ ਦਾ, ਉਹ ਆਪਣੇ ਲੈਬ ਅਸਿਸਟੈਂਟ ਸੀ ਉੱਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ, ਚੁਰੰਜਾ ਸਾਲ ਉਮਰ ਸੀ। ਉਹ ਜਦੋਂ ਆਏ ਤੇ ਇਹਨਾਂ ਨੇ ਆਪ ਦੇਖਿਆ ਨਾ ਤਾਵ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਸੱਟ ਲਗਾ ਦਿੱਤੀ। ਸਿਰ ਤੇ ਇੱਕੋ ਸੱਟ ਦੀ ਤਾਵ ਨਾਲ ਚੱਲਦੇ ਹੋਏ ਤੇ ਉਹ ਜਦੋਂ ਹਸਪੀਟਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ। ਇਹਦੇ ਉਹਦੇ ਬੇਸ ਤੇ ਲਗਾਤਾਰ ਹੀ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰ ਇਲਾਕੇ ਦੇ ਵਿੱਚ ਇਹਨੂੰ ਲੜਕੀ ਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਹਦੇ ਇਲਿਸਿਟ ਰਿਲੇਸ਼ਨ ਸਨ। ਇਹ ਲੜਕੀ ਉੱਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ, ਇਹ ਉਹਦੇ ਕੋਲ ਹੀ ਰਹਿ ਰਿਹਾ ਸੀ। ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਬਈ ਉੱਥੇ ਦੋਵੇਂ ਹੈਗੇ ਨੇ, ਤੇ ਕੱਲ ਇੱਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ। ਹੁਣ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੱਲ ਕਰ ਲਿਆ ਜੀ, ਅੱਜ ਪੇਸ਼ ਅਦਾਲਤ ਕਰ ਰਹੇ ਹਾਂ। ਤੇ ਜਿਹੜੀ ਇਹਦੀ ਮੂਵਮੈਂਟ ਆ ਕੁਛ ਇਹਦੀ ਜੋ ਇਨੀਸ਼ੀਅਲ ਪੁੱਛਗਿੱਛ 'ਚ ਆ ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਹਾਂ ਕਿ ਇੱਕ ਤੇ ਇਹ ਮੇਨ ਅਫੈਂਸ ਹੈ ਜਿਹੜਾ ਤਿੰਨ ਸੌ ਦੋ ਦਾ ਇਹਨਾਂ ਨੇ ਕੀਤਾ, ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੀ ਲੇਡੀ ਦੇ ਨਾਲ ਰਹਿਣਾ, ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ, ਕਿਉਂਕਿ ਇਹਦਾ ਇਹ ਇੱਥੋਂ ਦਾ ਅ, ਵਿਕਰਮਜੀਤ ਜਿਹੜਾ ਹੈਗਾ, ਜਿਹੜਾ ਮੇਨ ਅਕਿਊਜ਼ਡ ਹੈ, ਇਹ ਅਰਬਨ ਅਸਟੇਟ ਇਲਾਕੇ ਦਾ ਰਹਿਣ ਵਾਲਾ ਤੇ ਇਹ ਉੱਥੇ ਦਾ ਕੀ ਲਿੰਕ ਹੈ, ਕੁਝ ਹੋਰ ਅ, ਗੈਰ ਕਾਨੂੰਨੀ ਜਿਹੜੀਆਂ ਕਾਰਵਾਈਆਂ ਵਿੱਚ ਤੇ ਨਹੀਂ ਮੁਲੱਵਿਸ ਹੈਗੇ ਨੇ। ਤੇ।